ਹੋ ਗਿਆ ਇੰਦਰ ਦੇਵਤਾ ਖੁਸ਼ ਤੇ ਬਾਈ ਬਾਰਿਸ਼ ਹੋਣ ਲੱਗ ਗਈ। ਪਹਿਲੀ ਬਾਰਿਸ਼ ਪਹਿਲੇ ਦਿਨ ਦੀ ਤੇ ਵਾਹਿਗੁਰੂ ਨੇ ਕੀਤੀ ਆ ਕਿਰਪਾ, ਕਰਤੀ ਠੰਡ ਹਨਾ। ਤੇ ਮੌਸਮ ਦੀ ਗੱਲ ਆਖੀਏ ਤਾਂ ਬਹੁਤ ਸੋਹਣਾ ਮੌਸਮ ਹੋ ਗਿਆ ਬਾਈ। ਤੇ ਦਰਬਾਰ ਸਾਹਿਬ ਦੇ ਵਿੱਚ ਖੜ੍ਹੇ ਆਂਗੇ, ਗੁਰਦੁਆਰਾ ਸਾਹਿਬ ਦੇ ਵਿੱਚ। ਤੇ ਲੈਨੇ ਆਗਿਆ ਗੁਰੂ ਤੋਂ ਤੇ ਪਾਉਣੇ ਆ ਫਿਰ ਚਾਲੇ। ਸਮਾਂ ਹੋ ਗਿਆ ਜੀ ਸਵੇਰ ਦੇ 6:30 ਹੋ ਗਏ ਤੇ ਦਿਨ ਮੰਗਲਵਾਰ, ਤਰੀਕ ਹੈਗੀ ਅੱਜ 25। ਤੇ ਗੁਰਦੁਆਰਾ ਸਾਹਿਬ ਟੇਕਤਾ ਮੱਥਾ ਤੇ ਲੈ ਲਿਆ ਆਸ਼ੀਰਵਾਦ ਗੁਰੂ ਤੋਂ ਤੇ ਚੱਲਦੇ ਆਂ। ਨਾਲ ਨਾਲ ਬਣੇ ਰਹੋ ਬਾਈ ਵੀਡੀਓ ਦੇ। ਤੇ ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ, ਬੱਚਿਆਂ ਨੂੰ, ਬਜ਼ੁਰਗਾਂ ਨੂੰ ਸਤਿ ਸ੍ਰੀ ਅਕਾਲ। ਸੋਡਾ ਦਾਸ ਗੁਰਚਹਾਨ ਪਿੰਡ ਗੰਗਾ ਤੋਂ। ਤੇ ਇਸ ਵਕਤ ਖੜ੍ਹੇ ਆਪਾਂ ਪਿੰਡ ਗੰਗਾ ਦੇ ਗੁਰਦੁਆਰਾ ਸਾਹਿਬ ਵਿੱਚ ਤੇ ਆਸ਼ੀਰਵਾਦ ਲੈ ਲਿਆ ਗੁਰੂ ਤੋਂ ਤੇ ਅੱਗੇ ਤੁਰਦੇ ਆ ਬਾਈ, ਕਰਦੇ ਆ ਅੱਗੇ ਗੱਲਬਾਤ ਤੇ ਨਾਲ ਨਾਲ ਬਣੇ ਰਹੋ ਵੀਡੀਓ ਦੇ। ਠੀਕ ਆ ਮਾਤਾ ਜੀ, ਚੱਲਦੇ ਆ ਫਿਰ, ਹੈਂ, ਜਾਂਦੇ ਆ ਤੇ ਲੈਂਦੇ ਆ ਮਾਤਾ ਤੋਂ ਆਸ਼ੀਰਵਾਦ। ਠੀਕ ਆ ਮਾਤਾ ਜੀ।
ਠੀਕ ਆ ਪੁੱਤ, ਵਧੀਆ ਜਾਇਓ, ਵਧੀਆ ਧਿਆਨ ਨਾਲ ਆਪਦਾ ਤੇ ਯਾਤਰਾ ਤੁਹਾਡੀ ਵਧੀਆ ਸਹੀ ਹੋਵੇ ਤੇ ਆਪਦਾ ਧਿਆਨ ਰੱਖਣਾ ਸਰੀਰ ਲਈ ਵੀ ਤੇ ਰਸਤੇ ਰਾਹੀਂ ਵੀ ਦੇਖ ਕੇ ਬਹੁਤ ਵਧੀਆ ਜਾਣਾ ਗਾ।
ਠੀਕ ਆ ਮਾਤਾ ਜੀ, ਚੰਗਾ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਵਧੀਆ, ਧੰਨਵਾਦ।
ਲੈ ਵੀ ਹੋ ਗਈ ਯਾਤਰਾ ਸ਼ੁਰੂ ਤੇ ਚੱਲਦੇ ਆਂ ਪਿੰਡ ਗੰਗਾ। ਇੱਥੋਂ ਆਪਾਂ ਜਾਣਾ ਬਈ ਕਲਿਆਣ ਹੋ ਕੇ ਭਗਤਾ ਰੋਡ ਤੋਂ, ਕਲਿਆਣ ਦੇ ਨਾਲ ਹੀ ਦਿਆਲਪੁਰਾ, ਦਿਆਲਪੁਰੇ ਤੋਂ ਆਪਾਂ ਜਾਵਾਂਗੇ ਭਾਈ ਰੂਪੇ ਨੂੰ। ਤੇ ਭਾਈ ਰੂਪੇ ਤੋਂ ਚੱਲ ਮਾੜੀ ਹਵਾ ਵਾਲੀ ਪੈਂਦੀ ਪਈ। ਤੇ ਭਾਈ ਰੂਪੇ ਤੋਂ ਜਾਵਾਂਗੇ ਆਪਾਂ ਨੈਣੇ ਵਾਲੇ ਵੇ ਦੀ ਹੋ ਕੇ ਸਿੱਧਾ ਨਹਿਰ ਤੇ ਚੜ੍ਹ ਜਾਂਗੇ, ਸਰਹਿੰਦ ਨਹਿਰ ਤੇ, ਜਿਹੜੀ ਬਠਿੰਡੇ ਆਉਂਦੀ ਹੈਗੀ ਰੋਪੜ ਤੋਂ। ਤੇ ਆਪਾਂ ਹੁਣ ਸਰਹਿੰਦ ਨਹਿਰ ਤੇ ਚੜ੍ਹਨਾ ਗਾ ਤੇ ਚੱਲਦੇ ਆਂ। ਤੇ ਨਾਲ ਨਾਲ ਬਣੇ ਰਹੋ ਵੀਡੀਓ ਦੇ ਬਾਈ ਤੇ ਦੇਖਦੇ ਰਹੋ ਤੇ ਦਿਖਾਉਣੇ ਅੱਗੇ ਦੀ ਗੱਲਬਾਤ। ਲੈ ਵੀ ਆ ਗਿਆ ਭਗਤਾ ਰੋਡ ਤੇ ਇੱਧਰ ਜਾਂਦਾ ਭਗਤੇ ਨੂੰ ਬਾਈ, ਤੇ ਇੱਧਰ ਮੇਰੀ ਵਾਲੀ ਸਾਈਡ ਹੈਗਾ ਨਥਾਣਾ, ਨਥਾਣਾ ਭੁੱਚੋ ਬਾਇਆ ਹੋ ਕੇ ਬਠਿੰਡਾ ਜਾਂਦਾ ਹੈਗਾ। ਤੇ ਹੁਣ ਆਪਾਂ ਚੱਲਦੇ ਹਾਂ ਇੱਧਰ ਨੂੰ, ਕਲਿਆਣ ਸੁੱਖਾ ਤੋਂ ਹੋ ਕੇ ਦਿਆਲਪੁਰਾ, ਤੇ ਦਿਆਲਪੁਰੇ ਤੋਂ ਜਾਵਾਂਗੇ ਭਾਈ ਰੂਪਾ। ਇਹ ਹੈ ਭਗਤਾ ਰੋਡ, ਵਧੀਆ ਸਾਫ਼ ਰੋਡ ਹੈਗਾ ਤੇ ਵਧੀਆ ਚਾਰ ਚੁਫੇਰੇ ਹਰਿਆਲੀ ਆ ਹਨਾ, ਵਧੀਆ ਸੋਹਣਾ ਹੈਗਾ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ। ਜੇ ਬਾਈ ਤੁਸੀਂ ਬਠਿੰਡੇ ਤੋਂ ਆਉਣੇ ਆ ਨਾ, ਵਾਇਆ ਭੁੱਚੋ ਹੋ ਕੇ ਤੇ ਇਹ ਭੁੱਚੋ ਤੋਂ ਨਥਾਣਾ ਵਾਇਆ ਭਗਤਾ ਬੋਗਾ ਰੋਡ ਆ ਇਹ, ਤੁਸੀਂ ਇੱਧਰ ਦੀ ਆ ਸਕਦੇ ਹੋ, ਵਧੀਆ ਸਾਫ਼ ਰੋਡ ਹੈਗਾ। ਲੈ ਵੀ, ਇਹ ਹੈਗਾ ਭਾਈ ਰੂਪੇ ਨੂੰ ਮੁੜ ਗਿਆ, ਇੱਧਰ ਭਗਤਾ ਸਿੱਧਾ ਤੇ ਇੱਧਰ ਭਾਈ ਰੂਪਾ। ਭਾਈ ਰੂਪੇ ਵਾਲਾ ਰੋਡ ਹੈ ਇਹ ਬਾਈ। ਤੇ ਆਪਾਂ ਪਹੁੰਚ ਗਏ ਬਾਈ, ਸਹਿਣੇ ਪਹੁੰਚ ਗਏ ਇਸ ਵਕਤ। ਤੇ ਇੱਥੇ ਮੁੰਡੇ ਨੂੰ ਮਿਲਣਾ ਸੀਗਾ, ਮੁੰਡਾ ਹੈਗਾ ਇੱਕ ਨਾਲ ਜਾਊਗਾ ਤੇ ਦਿਖਾਉਣੇ ਆ ਤੁਹਾਨੂੰ। ਆ ਗਈ ਨਹਿਰ। ਇੱਧਰੋਂ ਨਹਿਰ ਜਾਂਦੀ ਹੈ ਜਿਹੜੀ, ਮੇਰੇ ਬੈਕ ਸਾਈਡ ਤੇ ਬਠਿੰਡੇ ਨੂੰ ਜਾਂਦੀ ਹੈ, ਬਠਿੰਡੇ ਨੂੰ ਜਾਂਦੀ ਹੈ ਇਹ ਨਹਿਰ। ਤੇ ਇੱਧਰ ਆਉਂਦੀ ਹੈ ਇਹ ਰੋਪੜ ਤੋਂ, ਰੋਪੜ ਤੋਂ ਆਉਂਦੀ ਆ। ਤੇ ਇਹ ਨਹਿਰ ਆਪਾਂ ਜਾਣਾ ਗਾ ਘੱਟੋ ਘੱਟ ਇੱਥੋਂ 100-150 ਕਿਲੋਮੀਟਰ। ਆਪਾਂ ਇਹ ਨਹਿਰ ਦਾ ਸਫ਼ਰ ਨਹਿਰ ਦਾ ਦਿਖਾਉਣਾ ਤੁਹਾਨੂੰ, ਨਹਿਰ ਦੇ ਨਾਲ ਨਾਲ ਜਾਣਾ ਗਾ। ਤੇ ਬਣੇ ਰਹੋ ਵੀਡੀਓ ਦੇ ਨਾਲ ਨਾਲ ਬਾਈ। ਧੰਨਵਾਦ ਸਾਰਿਆਂ ਦਾ। ਲੈ ਵੀ ਆ ਗਿਆ ਆਪਣਾ ਦੋਸਤ ਆਮਣਾ, ਮੌੜ ਨਾਭੇ ਤੋਂ ਆਇਆ ਗਾ। ਹੋਰ ਬਾਈ ਕੀ ਹਾਲ ਆ ਆਮਣੇ? ਠੀਕ ਠਾਕ ਆ? ਪਹੁੰਚ ਗਏ ਬਾਈ?
ਹਾਂਜੀ ਹਾਂ।
ਤਿਆਰੀ ਹੈ ਫੁੱਲ?
ਹਾਂਜੀ ਹਾਂ।
ਲੈ ਚੱਲਦੇ ਆ ਬਾਈ ਆਪਾਂ, ਹੈਂ, ਤੇ ਬਣੇ ਰਹੋ ਨਾਲ ਨਾਲ। ਆਪਾਂ ਇਸ ਵਕਤ ਸਹਿਣੇ ਲੰਗਰ ਤੇ ਖੜੇ ਆ ਬਾਈ। ਇੱਥੇ ਆਏ ਸਾਲ ਲੰਗਰ ਲੱਗਦਾ ਗਾ ਮਾਤਾ ਨੈਣਾ ਦੇਵੀ ਦੇ ਸੇਵਾਦਾਰਾਂ ਵੱਲੋਂ। ਤੇ ਪੀਂਦੇ ਹਾਂ ਚਾਹ ਤੇ ਫਿਰ ਅੱਗੇ ਦਾ ਸਫ਼ਰ ਕਰਦੇ ਹਾਂ ਸ਼ੁਰੂ। ਤੇ ਬਹੁਤ ਵੀਰਾਂ ਦਾ ਆਏ ਸਾਲ ਇੱਥੇ ਕਰਦੇ ਲੰਗਰ ਤਿਆਰ ਹਨਾ। ਤੇ ਪੀਂਦੇ ਹਾਂ ਚਾਹ। ਧੰਨਵਾਦ ਇਹਨਾਂ ਵੀਰਾਂ ਦਾ ਜਿਨ੍ਹਾਂ ਨੇ ਆਉਣ ਵਾਲੀਆਂ ਸੰਗਤਾਂ ਵਾਸਤੇ ਲੰਗਰ ਲਗਾਇਆ ਹੁੰਦਾ ਗਾ। ਸਰੀਰ ਜਿਹਾ ਬਣਾ ਲਈਏ ਹਨਾ, ਚਾਹ ਬਿਨਾਂ ਪਤਾ ਸਰੀਰ ਨਹੀਂ ਬਣਦਾ ਗਾ। ਤੇ ਸਵੇਰ ਦੇ ਤੁਰੇ ਆਪਾਂ।
ਕੁਆਲਿਟੀ ਹੋ ਗਈ ਸਹੀ ਇਹਦੀ?
ਹਾਂ, ਕੁਆਲਿਟੀ ਹੋ ਗਈ ਥੋੜੀ ਜੀ। ਕੁਆਲਿਟੀ ਦਾ ਚੱਕਰ ਤਾਂ ਹੈਗਾ ਬਾਈ ਹਨਾ, ਜਦੋਂ ਫੋਨ ਛੋਟਾ ਗਾ ਤੇ ਇਹਦਾ ਕਰਕੇ ਥੋੜਾ ਕੁਆਲਿਟੀ ਦਾ ਫਰਕ ਤਾਂ ਪਊਗਾ। ਚਲੋ ਕੋਈ ਗੱਲ ਨਹੀਂ ਬਾਈ, ਕਰਾਂਗੇ ਅੱਗੇ ਤੋਂ, ਅਗਲੀਆਂ ਵੀਡੀਓ ਜਦੋਂ ਪਾਵਾਂਗੇ ਵਧੀਆ ਕੁਆਲਿਟੀ ਦੀਆਂ ਪਾਵਾਂਗੇ। ਰਸਤਾ ਥੋੜਾ ਜਿਹਾ ਖਰਾਬ ਹੀ ਹੈਗਾ ਤੇ ਮੀਂਹ ਮੂੰਹ ਪਏ ਹੋਏ ਆ ਹਨਾ, ਪਟੜੀ ਦੇ ਉੱਤੇ ਪਾਣੀ ਬਹੁਤ ਖੜਾ ਹੈਗਾ।
ਤੇ ਬਾਕੀ ਦਾ ਨੈਚੁਰਲ ਵਧੀਆ ਕੰਮ ਕਾਰ ਜਿੰਨਾ ਵੀ ਹੈ ਨਾ, ਬਹੁਤ ਸੋਹਣਾ ਹੈਗਾ ਵਿਊ, ਬਹੁਤ ਸੋਹਣਾ ਹੈਗਾ। ਠੰਡੀ ਹਵਾ ਚੱਲਦੀ ਹੈਗੀ, ਕਿਸੇ ਤਰ੍ਹਾਂ ਦਾ ਐਂ ਕੋਈ ਨਾ ਗਰਮੀ ਵਾਲਾ ਚੱਕਰ ਹੀ ਹੈ ਨਹੀਂ ਗਾ ਬਾਈ। ਤੇ ਮੌਸਮ ਐ ਵਧੀਆ, ਪੂਰਾ ਵਧੀਆ ਪਿਆ, ਬੱਦਲ ਬਾਈ ਛਾਈ ਵੀ ਆ ਉੱਪਰ ਤੇ ਨਜ਼ਾਰਾ ਆਈ ਜਾਂਦਾ ਬਸ। ਤੇ ਨਾਲ ਨਾਲ ਬਣੇ ਰਹੋ ਬਸ, ਵੀਡੀਓ ਤੇ ਸ਼ੇਅਰ ਪਲੀਜ਼ ਕਰ ਦਿਓ ਹਨਾ। ਤੇ ਦਿਖਾਉਣੇ ਆ ਅੱਗੇ ਦੀ ਗੱਲਬਾਤ। ਤੁਰਦੇ ਤੁਰਾਉਂਦੇ ਥੋੜਾ ਜਿਹਾ ਕੰਮ ਗਲਤ ਹੋ ਗਿਆ। ਆਪਣੇ ਨਾਲ ਜਿਹੜੇ ਬੈਗ ਆ ਮੋਟਰਸਾਈਕਲ ਤੇ ਸੀਗੇ, ਉਹ ਟੇਢੇ ਜਿਹੇ ਹੋ ਗਏ ਥੋੜੇ ਜਿਹੇ। ਇਹਨਾਂ ਨੂੰ ਸਿੱਧੇ ਕਰ ਲਈਏ ਹੁਣ ਤੇ ਇਹ ਡਿੱਗ ਸਕਦੇ ਰਾਹ ਦੇ ਵਿੱਚ ਹਨਾ। ਇਹ ਚੰਗੀ ਤਰ੍ਹਾਂ ਬੰਨ੍ਹਦੇ ਆਂਗੇ ਤੇ ਥੋੜੇ ਜਿਹੇ ਟੇਢੇ ਹੋ ਗਏ ਬੈਗ। ਤੇ ਆਮਣਾ ਬਾਈ ਆਪਣੇ ਨਾਲ, ਇਹ ਵਿਚਾਰਾ ਹਿੰਮਤੀ ਬੰਦਾ ਹੈਗਾ, ਕਹਿੰਦਾ ਮੇਰੇ ਮੋਟਰਸਾਈਕਲ ਤੇ ਬੰਨੋ ਬੈਗ। ਥੋੜਾ ਜਿਹਾ ਭਾਰ ਸੀਗਾ ਸਾਡੇ ਕੋਲੇ ਤੇ ਅਸੀਂ ਚੱਲ ਮੋਟਰਸਾਈਕਲ ਤੇ ਬੰਨ੍ਹ ਦਿੰਦੇ ਹਾਂ, ਅਸੀਂ ਆਖਿਆ ਹੈਂ। ਤੇ ਇੱਧਰ ਪੰਮਾ ਬਾਈ ਖੜਾ ਗਾ। ਪੰਮਾ ਬਾਈ ਦਾ ਪੂਰਾ ਮੂੰਹ ਮੂੰਹ ਵਲੇਟੀ ਬੈਠਾ, ਕਹਿੰਦਾ ਮੈਂ ਕਾਲਾ ਨਾ ਹੋ ਜਾਂ ਕਿਤੇ। ਦੁਬਾਰੇ ਕਹਿੰਦਾ ਫਿਰ ਮੈਂ ਹਸਪਤਾਲ 'ਚ ਡਿਊਟੀ ਵੀ ਆਉਣਾ ਗਾ। ਚੱਲ ਬੰਨ੍ਹਦੇ ਆ ਵੀ ਬੈਗ, ਦੇਖਦੇ ਆ ਕੰਮ ਕਾਰ ਅੱਗੇ ਕੀ ਬਣਦਾ। ਹਾਂਜੀ ਦੋਸਤੋ, ਰਸਤੇ ਤੇ ਜਾਂਦੇ ਜਾਂਦੇ ਭਗਤ ਮਿਲਿਆ ਸਾਨੂੰ, ਮਾਤਾ ਦੇ ਜਾਂਦੇ ਆ ਭਗਤ। ਕਰਦੇ ਆ ਗੱਲਾਂ, ਪੈਦਲ ਯਾਤਰਾ ਤੇ ਜਾ ਰਹੇ ਆ ਭਗਤ ਤੇ ਪੁੱਛਦੇ ਆ ਬਾਈਆਂ ਨੂੰ ਪਿੰਡ ਸ਼ਹਿਰ ਕਿਹੜਾ ਹੈਗਾ। ਬਾਈ ਜੀ, ਜੈ ਮਾਤਾ ਦੀ।
ਜੈ ਮਾਤਾ ਦੀ।
ਬਾਈ ਜੀ, ਕਿੱਥੋਂ ਆਏ ਹੋ?
ਬਰਨਾਲੇ ਤੋਂ ਆਏ ਜੀ।
ਬਰਨਾਲੇ ਤੋਂ?
ਹਾਂਜੀ।
ਕੀ ਨਾਂ ਭਾਜੀ ਤੁਹਾਡਾ?
ਬੰਟੀ ਸਿੰਘ ਜੀ।
ਬੰਟੀ ਸਿੰਘ।
ਹਾਂਜੀ।
ਭਾਜੀ, ਨਾਂ ਕੀ ਹੈ ਤੁਹਾਡਾ?
ਰਾਜਪਾਲ ਸਿੰਘ।
ਰਾਜਪਾਲ ਸਿੰਘ। ਤੁਹਾਡਾ ਭਾਜੀ?
ਵਿੱਕੀ ਸਿੱਧੂ ਜੀ।
ਵਿੱਕੀ ਸਿੱਧੂ।
ਹਾਂਜੀ।
ਤੁਹਾਡਾ ਬਾਈ ਜੀ?
ਗਗਨ ਗਿੱਲ।
ਇਹ ਬਾਈ ਪੈਦਲ ਯਾਤਰਾ ਕਰ ਰਹੇ ਆ, ਬਰਨਾਲੇ ਤੋਂ ਆਏ ਹੈਗੇ। ਕਿੱਥੇ ਜਾਣਾ ਭਾਜੀ? ਨੈਣਾ ਦੇਵੀ? ਨੈਣਾ ਦੇਵੀ ਇਹਨਾਂ ਨੇ ਜਾਣਾ ਗਾ ਤੇ ਬਹੁਤ ਵਧੀਆ ਤਰੀਕੇ ਨਾਲ ਝੰਡੇ ਵਗੈਰਾ ਲੈ ਕੇ ਬਾਈ ਜੀ ਚੱਲੇ ਆ ਰਸਤੇ ਦੇ ਵਿੱਚ। ਤੇ ਬਹੁਤ ਬਹੁਤ ਧੰਨਵਾਦ ਬਾਈਆਂ ਦਾ, ਮਿਲੇ ਸਾਨੂੰ, ਪਿਆਰ ਦਿੱਤਾ ਬਾਈ, ਧੰਨਵਾਦ। ਜੈ ਮਾਤਾ ਦੀ।
ਜੈ ਮਾਤਾ ਦੀ।
ਹਾਂ, ਕਹਿੰਦੇ ਹੁੰਦੇ ਆ ਬਈ ਫਾਟਕ ਮੋਰਿੰਡੇ ਵਾਲਾ ਬੰਦ ਮਿਲਦਾ, ਗੱਲ ਉਹੀ ਹੋ ਗਈ ਤੇ ਫਾਟਕ ਬੰਦ ਮਿਲਿਆ ਤੇ ਲੱਗਿਆ ਫਾਟਕ। ਆਉਂਦੀ ਹੈ ਕਹਿੰਦੇ ਰੇਲ ਗੱਡੀ ਕੂਕਾਂ ਮਾਰਦੀ, ਕਰਦੇ ਆ ਵੇਟ। ਵੈਸੇ ਤਾਂ ਥੱਲੇ ਦੀ ਵੀ ਲੰਘੀ ਜਾਂਦੇ ਹਨਾ, ਆਪਣੇ ਨਾਲ ਉਹ ਪਾਈਪ ਲੱਗੀ ਵੀ ਆ ਝੰਡੇ ਵਾਲੀ ਤੇ ਉਹਦਾ ਕਰਕੇ ਆਪਾਂ ਮੋਟਰਸਾਈਕਲ ਥੱਲੇ ਦੀ ਨਹੀਂ ਲੰਘਾ ਸਕਦੇ ਗੇ। ਤੇ ਵੇਟ ਹੀ ਕਰਦੇ ਆਂਗੇ, ਦੇਖਦੇ ਹਾਂ ਕਿੰਨਾ ਕੁ ਟਾਈਮ ਲੱਗੂ। ਲਓ ਵੀ ਵੇਟ ਕਰਦੇ ਕਰਦੇ ਆ ਗਈ ਰੇਲ ਗੱਡੀ ਤੇ ਆਪਣੇ ਪਿੱਛੇ ਆ, ਲੰਘਾਉਣੇ ਆ ਤੇ ਫਿਰ ਲੰਘਾਵਾਂਗੇ ਮੋਟਰਸਾਈਕਲ। ਕੂਕਾਂ ਮਾਰਦੀ ਆਉਂਦੀ ਆ ਬਾਈ, ਧਰਤੀ ਹਿਲਾਤੀ ਬਾਈ ਰੇਲ ਗੱਡੀ ਨੇ, ਬਹੁਤ ਫਾਸਟ ਜਾ ਰਹੀ ਹੈ ਬਾਈ। ਤੇ ਇਹ ਮੈਂ ਲੁਧਿਆਣਿਓਂ ਚੱਲ ਕੇ ਆਈ ਆ ਟ੍ਰੇਨ, ਲੁਧਿਆਣੋਂ ਆਈ ਆ ਗੱਡੀ, ਇੱਧਰੋਂ ਲੁਧਿਆਣਾ ਤੋਂ ਆਈ ਆ ਜੀ। ਹਾਂ, ਬਹੁਤ ਵੱਡੀ ਟ੍ਰੇਨ ਆ ਬਾਈ। ਚਲੋ ਜੀ, ਖੁੱਲ ਗਿਆ ਫਾਟਕ, ਹੁਣ ਲੰਘਾਂਗੇ। 1 ਮਿੰਟ ਲੱਗ ਗਿਆ ਪੂਰਾ ਹੀ। ਠੀਕ ਆ ਜੀ, ਮਿਲਦੇ ਆ ਅੱਗੇ। ਇਧਰ ਪੰਮਾ ਵੀਰ ਆ, ਪੀਂਦਾ ਲਿਮਕਾ, ਗਰਮੀ ਮੰਨ ਗਿਆ ਪੰਮਾ ਕਹਿੰਦੇ। ਹਾਂ ਪੰਮੇ, ਕੀ ਹਾਲ ਆ?
ਵਧੀਆ ਹੈ ਬਸ, ਤੂੰ ਦੱਸ।
ਠੀਕ ਆ, ਵਧੀਆ। ਗਰਮੀ ਕਿੰਨੀ ਕੁ ਹੋਈ ਹੈ?
ਬਹੁਤ ਲੱਗ ਰਹੀ ਹੁਣ ਤਾਂ। ਸਵੇਰੇ ਠੰਡ ਸੀ ਯਾਰ।
ਸਵੇਰੇ ਠੰਡ ਸੀਗੀ, ਪਹਿਲਾਂ ਮੌਸਮ ਵਧੀਆ ਸੀਗਾ, ਹੁਣ ਇੱਧਰ ਜਾ ਕੇ ਥੋੜ੍ਹਾ ਜਿਹਾ ਜ਼ਿਆਦਾ ਹੋ ਗਿਆ ਨਾ।
ਹੂੰ। ਸਵੇਰੇ ਠੰਡ ਹੀ ਸੀ, ਮੀਂਹ ਮੂੰਹ ਪਿਆ ਸੀ ਤਾਂ ਕਰਕੇ ਹੋਊਗਾ।
ਅੱਗੇ ਜਾ ਕੇ ਮੈਨੂੰ ਲੱਗਦਾ ਵੀ ਮੌਸਮ ਮੀਂਹ ਮੂੰਹ ਹੈਗਾ ਜ਼ਿਆਦਾ, ਤਾਂ ਕਰਕੇ ਗਰਮੀ ਆ।
ਹੂੰ। ਗਾਂਹ ਠੰਡਾ ਹੀ ਹੋ ਜਾਣਾ ਜਾ ਕੇ ਯਾਰ।
ਹਾਂ ਠੀਕ ਆ ਜੀ, ਮਿਲਦੇ ਆ ਅੱਗੇ, ਗੱਲਾਂ ਬਾਤਾਂ ਕਰਦੇ ਆ ਤੁਹਾਡੇ ਨਾਲ ਸਾਰੀਆਂ। ਆਪਾਂ ਆ ਗਏ ਬਾਈ ਹੁਣ ਇਸ ਵਕਤ ਰਾੜਾ ਸਾਹਿਬ ਤੇ ਟਾਈਮ ਕਿੰਨਾ ਹੋ ਗਿਆ ਬਾਈ? ਕਿੰਨਾ ਟਾਈਮ ਹੋ ਗਿਆ?
ਤਿੰਨ ਤਿੰਨ ਤਿੰਨ।
ਟਾਈਮ ਵੱਜ ਗਏ 3 ਦੁਪਹਿਰ ਦੇ ਤੇ ਰਾੜਾ ਸਾਹਿਬ ਰੋਡ ਤੇ ਖੜ੍ਹੇ ਹਾਂ ਆਪਾਂ। ਤੇ ਆਪਾਂ ਅੰਦਰ ਤੁਹਾਨੂੰ ਦਰਸ਼ਨ ਆਉਂਦੇ ਹੋਏ ਕਰਵਾਵਾਂਗੇ। ਤੇ ਹੁਣ ਆਪਾਂ ਅੱਗੇ ਹੀ ਜਾਵਾਂਗੇ, ਇੱਥੋਂ ਬਾਹਰੋਂ ਹੀ ਮੱਥਾ ਟੇਕਿਆ ਗਾ ਤੇ ਗੁਰਦੁਆਰਾ ਰਾੜਾ ਸਾਹਿਬ ਤੇ ਆਉਂਦੇ ਹੋਏ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਸਾਹਿਬ ਦੇ। ਬਣੇ ਰਹੋ ਵੀਡੀਓ ਦੇ ਨਾਲ। ਚਲੋ ਜੀ, ਚੱਲੀਏ ਬਾਈ।
ਚਲੋ ਜੀ।
ਹਾਂਜੀ ਦੋਸਤੋ, ਆਪਾਂ ਤੁਰਦੇ ਤੁਰਦੇ ਪਹੁੰਚ ਗਏ ਦੋਰਾਹੇ ਦੇ ਕੋਲੇ। ਤੇ ਇੱਥੇ ਬਈ ਤਿੰਨ ਚਾਰ ਨਹਿਰਾਂ ਨਿਕਲਦੀਆਂ ਗੀਆਂ, ਅੱਡੋ ਅੱਡ ਨਿਕਲ ਜਾਂਦੀਆਂ। ਤੇ ਜਿਹੜੀ ਇੱਧਰਲੀ ਸਾਈਡ ਹੈਗੀ, ਇਹ ਇੱਧਰੋਂ ਜਾਂਦੀ ਹੈਗੀ ਬਠਿੰਡੇ ਨੂੰ ਤੇ ਸਰਹੰਦ ਫੀਡਰ, ਤੇ ਇੱਧਰੋਂ ਆਉਂਦੀ ਹੈ ਰੋਪੜ ਵਾਲੀ ਸਾਈਡ ਤੋਂ, ਤੇ ਇੱਕ ਇੱਧਰ ਜਾਂਦੀ ਹੈਗੀ ਨਹਿਰ। ਇਹ ਸੁਣਿਆ ਹੈਗਾ, ਵੈਸੇ ਪਤਾ ਤਾਂ ਹੈ ਨਹੀਂਗਾ, ਚਲ ਜੇ ਕਿਸੇ ਨੂੰ ਪਤਾ ਹੋਊ ਕਮੈਂਟ ਦੇ ਵਿੱਚ ਦੱਸ ਦਿਓ। ਇਹ ਜਾਂਦੀ ਹੈਗੀ ਹਬੋਰ ਵਾਲੀ ਸਾਈਡ ਜਾਂਦੀ ਹੈਗੀ, ਸੁਣਿਆ ਇਹ ਕਹਿੰਦੇ ਹਬੋਰ ਫੀਡਰ ਆ ਇਹ। ਤੇ ਆਪਾਂ ਇਸ ਵਕਤ ਖੜ੍ਹੇ ਆਂਗੇ ਦੋਰਾਹੇ ਤੇ, ਉਹ ਉੱਪਰ ਦੀ ਜਾਂਦਾ ਗਾ, ਇਹ ਬਾਈਪਾਸ ਆ ਲੁਧਿਆਣੇ ਨੂੰ ਜਾਂਦਾ ਜਿਹੜਾ ਰਸਤਾ, ਬਾਈਪਾਸ ਹੋ ਕੇ ਜਾਂਦਾ ਗਾ। 40 ਕਿਲੋਮੀਟਰ, ਮਤਲਬ ਸ਼ਹਿਰ ਘੱਟ ਹੈਗਾ ਤੇ ਬਾਈਪਾਸ ਰੋਡ ਹੈਗਾ। ਤੇ ਜਦੋਂ ਵੀ ਕਦੋਂ ਤੁਸੀਂ ਆਓ ਤੇ ਇੱਧਰ ਬਾਈਪਾਸ ਤੋਂ ਸਾਈਡ ਤੋਂ ਨਿਕਲ ਸਕਦੇ ਹੋ ਸ਼ਹਿਰ ਕੱਟ ਕੱਟ ਕਰਕੇ। ਤੇ ਬਹੁਤ ਸੋਹਣਾ ਵਿਊ ਆ ਬਈ ਇੱਥੇ ਦੇਖਣ ਵਾਲਾ, ਹਨਾ। ਤੇ ਮਿਲਦੇ ਆਂਗੇ, ਚੱਲਦੇ ਆਂ ਅੱਗੇ, ਦੇਖਦੇ ਆਂ ਘੈਂਟ ਘੈਂਟ ਜਗ੍ਹਾ। ਤੇ ਇੱਥੇ ਥੋੜ੍ਹਾ ਜਿਹਾ ਤੁਹਾਨੂੰ ਦੱਸਦਾ ਮੈਂ, ਇੱਥੇ ਫਿਲਮ ਦੀ ਸ਼ੂਟਿੰਗ ਵੀ ਹੋਈ ਹੈ ਇੱਕ ਦੀ, ਗਾਂਧੀ ਫਿਲਮ ਦੀ ਸ਼ੂਟਿੰਗ ਹੋਈ ਹੈ ਇੱਥੇ ਉਹ ਜਗ੍ਹਾ ਤੇ ਆ ਸਾਹਮਣੇ ਗਾਂਧੀ ਫਿਲਮ ਦੀ ਸ਼ੂਟਿੰਗ ਹੋਈ ਹੈਗੀ। ਤੇ ਚਲੋ ਮਿਲਦੇ ਆ ਬਾਈ, ਓਕੇ ਠੀਕ ਆ, ਦੇਖਦੇ ਆ ਅੱਗੇ। ਹਾਂਜੀ, ਉਹੀ ਕੰਮ ਫੇਰ ਹੋ ਗਿਆ, ਫਾਟਕ ਫੇਰ ਲੱਗ ਗਿਆ ਬਈ। ਇਹ ਤਾਂ ਫਾਟਕ ਨਾ ਜਦੋਂ ਮਰਜ਼ੀ ਆਈਏ, ਫਾਟਕ ਬੰਦ ਤਾਂ ਬੰਦ। ਜਿੰਨੇ ਵਾਰੀ ਅਸੀਂ ਆਏ ਆ ਇੱਧਰ ਮਤਲਬ ਟੂਰ ਤੇ, ਤੇ ਸਾਨੂੰ ਇਹ ਬੰਦ ਹੀ ਮਿਲਦਾ ਹੁੰਦਾ ਗਾ। ਤੇ ਜਾਮ ਬਹੁਤ ਲੱਗਦਾ ਹੁੰਦਾ ਵੀ ਗੱਡੀਆਂ ਦਾ ਇੱਥੇ। ਤੇ ਆਪਾਂ ਨੂੰ ਸੰਗਤ ਵੀ ਮਿਲੀ ਇੱਕ, ਤੇ ਜਾਣ ਪਛਾਣ ਦੇ ਬੰਦੇ ਮਿਲ ਗਏ ਆਪਾਂ ਨੂੰ। ਤੇ ਇਹ ਵੀ ਵਿਚਾਰੇ ਜਾ ਰਹੇ ਆ ਯਾਤਰਾ ਤੇ। ਤੇ ਚਲੋ ਦੇਖਦੇ ਆ ਫਿਰ, ਰੁਕਦੇ ਆ, ਟਪਾਉਣੇ ਆ ਟ੍ਰੇਨ ਬਈ। ਹਾਂਜੀ, ਕਹਿੰਦੇ ਕਿੱਥੇ ਆ ਗਏ? ਕਹਿੰਦੇ ਬਾਈ ਉੱਥੇ ਆ ਗਏ ਜਿੱਥੇ ਨਹਿਰ ਦੇ ਵਿੱਚ ਲੀਲਾ ਪਾਣੀ ਆਉਂਦਾ ਗਾ।
ਆ ਗਿਆ ਵਾ ਭਾਖੜਾ ਦੇ ਕੋਲੇ। ਤੇ ਇਹ ਇੱਧਰੋਂ ਆਉਂਦੀ ਹੈ ਬਈ ਅਨੰਦਪੁਰ ਸਾਹਿਬ ਤੋਂ, ਬਿਆਸ ਦਰਿਆ ਦੇ ਵਿੱਚੋਂ ਭਾਖੜਾ, ਤੇ ਇੱਧਰ ਨੂੰ ਜਾਂਦੀ ਹੈ ਇਹ ਹਰਿਆਣੇ ਨੂੰ। ਤੇ ਬਹੁਤ ਤੇਜ਼ ਆ ਪਾਣੀ ਬਈ, ਤੇ ਸੋਹਣਾ ਵਿਊ ਹੈਗਾ ਇੱਥੇ, ਬਹੁਤ ਸੋਹਣਾ ਵਿਊ ਹੈਗਾ। ਦੇਖਦੇ ਹਾਂ ਅੱਗੇ ਜਾ ਕੇ ਅੱਗੇ ਕੀ ਹਿਸਾਬ ਕਿਤਾਬ ਹੈਗਾ। ਕਿਆ ਬਾਤ ਹੈ ਬਈ, ਬਹੁਤ ਘੈਂਟ ਗੱਲਬਾਤ ਹੈਗੀ। ਪਾਣੀ ਇੰਨੀ ਸਪੀਡ ਹੈ, ਮੈਨੂੰ ਲੱਗਦਾ ਰੇਲ ਗੱਡੀ ਤੋਂ ਵੀ ਜ਼ਿਆਦਾ ਤੇਜ਼ ਭੱਜਦਾ ਹੋਣਾ ਬਈ ਪਾਣੀ, ਇੰਨੀ ਸਪੀਡ ਹੈਗੀ। ਦੇਖੋ ਘੈਂਟ ਗੱਲਬਾਤ ਹੈਗੀ। ਇਹ ਬਈ ਉਹ ਹੈਗੀ ਮਤਲਬ ਨਦੀ, ਇਹ ਪਹਿਲਾਂ ਮਤਲਬ ਨਦੀ ਹੁੰਦੀ ਸੀਗੀ, ਸਰਸਾ ਨਦੀ ਕਹਿੰਦੇ ਸੀ ਇਹਨੂੰ। ਇੱਥੇ ਨਾਲ ਹੀ ਗੁਰਦੁਆਰਾ ਸਾਹਿਬ ਆ ਵਿਛੋੜਾ ਸਾਹਿਬ, ਤੇ ਕਿਸੇ ਟਾਈਮ ਮਤਲਬ ਇਹ ਖੁੱਲ੍ਹੀ ਹੀ ਹੁੰਦੀ ਸੀਗੀ। ਤੇ ਹੁਣ ਦੇਖੋ ਤੁਸੀਂ ਮਤਲਬ ਉਸ ਤੋਂ ਬਾਅਦ ਇਹ ਇੱਦਾਂ ਬਣਾਤੀ। ਤੇ ਜਿੱਥੇ ਵਿਛੋੜਾ ਪਿਆ ਸੀ 10ਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਬੱਚਿਆਂ ਦਾ ਤੇ ਮਾਤਾ ਗੁਜਰੀ ਨਾਲੋਂ, ਤੇ ਆਪਾਂ ਉਸ ਜਗ੍ਹਾ 'ਤੇ ਖੜ੍ਹੇ ਆਂਗੇ। ਤੇ ਘੈਂਟ ਗੱਲਬਾਤ ਆ ਬਈ ਸਾਰੀ। ਇਧਰੋਂ ਸੂਰਜ ਵੀ ਡੁੱਬਣ ਤੇ ਹੋਇਆ ਪਿਆ ਗਾ, ਤੇ ਕਹਿੰਦਾ ਸੂਰਜ ਕਹਿੰਦਾ ਚੱਲਦੇ ਆ ਬਈ ਦੂਸਰੇ ਦੇਸ਼। ਤੇ ਮੌਸਮ ਘੈਂਟ ਆ ਇੱਥੇ, ਬਹੁਤ ਘੈਂਟ ਵਿਊ ਹੈਗਾ। ਲਓ ਜੀ, ਤੇ ਸ਼ਾਮ ਦਾ ਵੇਲਾ ਹੋ ਗਿਆ, ਟਾਈਮ 7:20 ਹੋ ਗਏ। ਤੇ ਲੰਗਰ ਲੱਗਿਆ ਹੋਇਆ ਸੀਗਾ ਤੇ ਭੁੱਖ ਲੱਗੀ ਸੀ, ਖਾਣ ਨੂੰ ਦਿਲ ਕੀਤਾ ਤੇ ਲੰਗਰ ਥੋੜ੍ਹਾ ਛਕ ਲਈਏ। ਤੇ ਆਪਾਂ ਪਹੁੰਚ ਗਏ ਬਾਈ ਸ੍ਰੀ ਅਨੰਦਪੁਰ ਸਾਹਿਬ ਤੇ ਇਸ ਵਕਤ ਖੜੇ ਆ ਭਾਈ ਬਚਿੱਤਰ ਸਿੰਘ ਜੀ ਯਾਤਰੀ ਨਿਵਾਸ ਦੇ ਕੋਲ। ਤੇ ਇੱਥੋਂ ਕਮਰਾ ਲੈਣਾ ਬਾਈ, ਦੇਖਦੇ ਆ ਕਮਰਾ ਕਿਰਾਏ ਤੇ ਲੈਣਾ ਆਪਾਂ ਤੇ ਕਰਦੇ ਆ ਗੱਲਬਾਤ ਬਾਬਾ ਜੀ ਨਾਲ। ਤੇ ਵੈਸੇ ਰਸ਼ ਬਹੁਤ ਹੈ ਬਾਈ ਇੱਥੇ, ਬਹੁਤ ਜ਼ਿਆਦਾ ਇਕੱਠ ਹੈਗਾ, ਲਾਈਨ ਬਹੁਤ ਲੰਮੀ ਲੱਗੀ ਹੋਈ ਹੈਗੀ। ਤੇ ਦੇਖਦੇ ਆ ਮਿਲ ਜੂਗਾ ਜੇ, ਕਰਦੇ ਆ ਅੱਗੇ ਗੱਲਬਾਤ। ਲਓ ਜੀ, ਫਾਈਨਲੀ ਮਿਲ ਹੀ ਗਿਆ ਕਮਰਾ। ਮਸਾਂ ਆਏ ਪੰਮੇ ਭਾਜੀ, ਲਾਈਨ 'ਚ ਖੜੇ ਰਹੇ ਤੇ ਕਮਰਾ ਮਿਲ ਗਿਆ। ਪਹਿਲਾਂ ਮੈਂ ਖੜਾ ਰਿਹਾ ਤੇ ਵਧੀਆ ਰੈਸਟ ਹੋ ਜੂ ਬਈ, ਨਹਾਤਾ ਧੋਤਾ ਜਾਊਗਾ ਹਨਾ। ਦੇਖਦੇ ਆ, ਕਰਦੇ ਆ ਅੱਗੇ ਗੱਲਬਾਤ, ਦੱਸਦੇ ਆ ਤੁਹਾਨੂੰ।
ਹਾਂਜੀ ਦੋਸਤੋ, ਤੇ ਮਿਲ ਗਿਆ ਸੀਗਾ ਕਮਰਾ ਤੇ ਵਧੀਆ ਰੂਮ ਆ ਤੇ ਨਹਾ ਨੂਹ ਲਏ ਤੇ ਵਧੀਆ ਸਰੀਰ ਜਿਹਾ ਖੁੱਲ੍ਹ ਗਿਆ। ਸਮਾਂ ਬਾਈ ਰਾਤ ਦੇ 11 ਵੱਜ ਗਏ ਤੇ ਪੈਂਦੇ ਹਾਂ ਹੁਣ। ਉਮੀਦ ਕਰਦੇ ਹਾਂ ਕਿ ਤੁਹਾਨੂੰ ਅੱਜ ਦੀ ਜਿਹੜੀ ਵੀਡੀਓ ਪਾਈ ਆ ਵਧੀਆ ਲੱਗੀ ਹੋਊਗੀ ਤੇ ਕਿਰਪਾ ਕਰਕੇ ਵੀਡੀਓ ਤੇ ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਹੈ ਨਾ। ਤੇ ਕੱਲ੍ਹ ਨੂੰ ਕਰਦੇ ਅੱਗੇ ਦਾ ਸਫ਼ਰ ਸ਼ੁਰੂ। ਤੇ ਅੱਜ ਦਾ ਵਲੌਗ ਇੱਥੇ ਹੀ ਖਤਮ ਕਰਨ ਲੱਗੇ ਹਾਂ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ, ਗੁੱਡ ਨਾਈਟ, ਬਾਏ ਜੀ।